ਸਿੱਖ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਜੇਕਰ ਦੇਖਿਆ ਜਾਵੇ ਤਾਂ ਬੜੇ ਉਤਰਾਅ ਚੜ੍ਹਾਅ ਚੱਲ ਰਹੇ ਸਨ, ਪਰ ਹੁਣ ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੇ ਆਪਣੇ ਐਸਜੀਪੀਸੀ ਦੇ ਅਹੁਦੇ, ਜਿਹੜਾ ਪ੍ਰਧਾਨ ਦਾ ਅਹੁਦਾ ਸੀ, ਉਸ ਤੋਂ ਅਸਤੀਫਾ ਦੇ ਦਿੱਤਾ ਗਿਆ। ਅਸਤੀਫਾ ਦੇਣ ਤੋਂ ਬਾਅਦ ਜਿਹੜਾ 7 ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਸੀ, ਉਸ ਤੋਂ ਵੀ ਉਹਨਾਂ ਨੇ ਪਿੱਛੇ ਹਟਣ ਦਾ ਮਨ ਬਣਾ ਲਿਆ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਪੱਤਰ ਭੇਜ ਦਿੱਤਾ ਕਿ ਮੈਨੂੰ ਇਸ 7 ਮੈਂਬਰੀ ਕਮੇਟੀ ਤੋਂ ਵੀ ਫਾਰਗ ਕੀਤਾ ਜਾਵੇ। ਤੇ ਹੁਣ ਇਸ ਦੇ ਅਸਤੀਫੇ ਤੋਂ ਬਾਅਦ ਵੱਖੋ ਵੱਖ ਕਿਆਸਰਾਈਆਂ ਲਗਾਈਆਂ ਜਾ ਰਹੀਆਂ, ਸਿਆਸਤ ਦੇ ਵਿੱਚ ਇੱਕ ਵੱਡੀ ਹਿਲਜੁਲ ਸ਼ੁਰੂ ਹੋ ਚੁੱਕੀ ਹੈ। ਸੋ ਸਾਡੇ ਨਾਲ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੁੜ ਚੁੱਕੇ ਨੇ। ਚੀਲਾ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਅੱਜ ਦੇ ਇੱਥੇ ਭਾਰਤ ਪਹੁੰਚ ਜਾਣਾ ਹੈ, ਵਿਦੇਸ਼ ਗਏ ਹੋਏ ਸਨ, ਤੇ ਪਰ ਹੁਣ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਕਿਵੇਂ ਦੇਖਦੇ ਹੋ ਜੀ?
ਮਨਦੀਪ ਜੀ, ਜਿਹੜੀ ਪੰਥਕ ਸਿਆਸਤ 'ਚ ਇਹ ਬਹੁਤ ਵੱਡੀ ਖਬਰ ਹੈ ਜਿਹੜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਹੈ, ਤੇ akali dal ਬਾਦਲ ਲਈ ਇਹ ਜਿਹੜਾ ਪਹਿਲਾਂ ਹੀ ਸੰਕਟ 'ਚ ਘਿਰਿਆ ਹੋਇਆ, ਇੱਕ ਹੋਰ ਬਹੁਤ ਵੱਡਾ ਸੰਕਟ ਆ ਗਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨਾਲ। ਸੰਕਟ ਮੋਚਨ ਸਮਝਿਆ ਜਾਂਦਾ ਸੀ ਬਹੁਤ ਸਾਰੇ ਮਾਮਲਿਆਂ 'ਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਖਾਸ ਕਰਕੇ ਸ਼੍ਰੋਮਣੀ ਕਮੇਟੀ ਤੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਚਾਲੇ ਕੋਈ ਗੱਲਬਾਤ ਸੁਲਝਾਉਣੀ, ਕੋਈ ਵਿਵਾਦ ਪੈਦਾ ਹੋਇਆ ਉਹਨੂੰ ਹੱਲ ਕਰਨਾ, ਤੇ ਅੱਜ ਉਹ ਅਸਤੀਫਾ ਦੇ ਗਏ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਪਿਛਲੇ ਦਿਨੀ ਤੁਹਾਨੂੰ ਯਾਦ ਹੋਊਗਾ 2-3 ਦਿਨ ਪਹਿਲਾਂ ਗਿਆਨੀ ਰਘਵੀਰ ਸਿੰਘ ਜੀ ਗਏ ਹੋਏ ਨੇ ਵਿਦੇਸ਼, ਉਹਨਾਂ ਨੇ ਪੋਸਟ ਪਾ ਕੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਕਾਰਜਕਾਰੀ ਜਥੇਦਾਰ ਤਾਂ ਹੈਗੇ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ, ਉੱਥੇ ਤਾਂ ਪੂਰੇ ਜਥੇਦਾਰ ਸੀ ਉਹ ਤਖਤ ਸ੍ਰੀ ਦਮਦਮਾ ਸਾਹਿਬ ਤੇ ਗਿਆਨੀ ਹਰਪ੍ਰੀਤ ਵੀ, ਉਹਨਾਂ ਨਾਲ ਜੋ ਕੀਤਾ ਮੈਨੂੰ ਦੁੱਖ ਪਹੁੰਚਿਆ। ਉਹਨਾਂ ਨੇ ਕਾਫੀ ਕੁਛ ਕਿਹਾ ਸੀ ਤੇ ਇੱਕ ਕਿਸਮ ਦਾ ਸਿੱਧਮ ਸਿੱਧਾ ਜਿਹੜਾ ਫੈਸਲਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੂੰ ਖਤਮ ਕਰਨ ਦਾ, ਉਹਨਾਂ ਦਾ ਵਿਰੋਧ ਕੀਤਾ ਸੀ ਇੱਕ ਕਿਸਮ ਦਾ ਸਿੱਧਾ ਸਿੱਧਾ ਵੀ ਇਹ ਗਲਤ ਕੀਤਾ ਗਿਆ। ਵੀ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਇਹ 2 ਦਸੰਬਰ ਦਾ ਜਿਹੜਾ ਇਤਿਹਾਸਕ ਫੈਸਲਾ ਸਿੰਘ ਸਾਹਿਬਾਨ ਨੇ ਸੁਣਾਇਆ ਸੀ, ਇਹ ਉਸੇ ਫੈਸਲੇ ਦੀ ਰੋਸ਼ਨੀ 'ਚ ਸਾਰਾ ਕੁਝ ਹੋ ਰਿਹਾ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜਿਹੜਾ ਪਿਛਲੇ ਦਿਨਾਂ 'ਚ ਵੀ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਸਾਧੂ ਨੇ ਜਿਹੜੀ ਸ਼ਿਕਾਇਤ ਕੀਤੀ ਸੀ ਵੀ ਨਹੀਂ ਸ਼੍ਰੋਮਣੀ ਕਮੇਟੀ ਕਰ ਸਕਦੀ ਕੋਈ ਕਾਰਵਾਈ, ਸ੍ਰੀ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਹੈ ਇਸ ਗੱਲ ਦਾ। ਤੇ ਉਸ ਤੋਂ ਬਾਅਦ ਪਹਿਲਾਂ ਤਾਂ ਦੇਖੋ ਜਿਹੜਾ ਸਮੁੱਚਾ ਵਿਸ਼ਵ ਭਰ 'ਚ ਵਸਦਾ ਸਿੱਖ ਹੈ ਜਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਡਟ ਕੇ ਖੜਿਆ ਹੈ। ਮਨਦੀਪ ਜੀ, ਕੋਈ ਦੋ ਰਾਵਾਂ ਨਹੀਂ, ਹਰ ਪਾਸੇ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪੂਰੀ ਦੀ ਪੂਰੀ ਸਪੋਰਟ ਮਿਲ ਰਹੀ ਹੈ ਸਿੱਖ ਭਾਈਚਾਰੇ ਦੀ, ਚਿੰਤਕਾਂ ਦੇ ਵੀ, ਵਿਦਵਾਨਾਂ ਦੇ ਵੀ, ਹੋਰ ਇੱਥੋਂ ਤੱਕ ਕਿ ਜਿਹੜੇ akali dal ਦੇ ਵਿੱਚ ਕੰਮ ਕਰ ਰਹੇ ਨੇ, ਭਾਵੇਂ ਮਨਪ੍ਰੀਤ ਇਆਲੀ ਹੋਣ, ਕੁਝ ਹੋਰ ਸੱਜਣ ਹੋਣ, ਉਹ ਵੀ ਕਹਿ ਰਹੇ ਸੀ ਵੀ ਗਲਤ ਹੈ ਜਿਹੜਾ ਕੀਤਾ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਨਾਲ। ਸੋ ਉਸ ਤੋਂ ਬਾਅਦ ਜਦੋਂ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਹਟਾਉਣ ਦਾ ਫੈਸਲਾ ਲਿਆ ਤਾਂ ਸ਼੍ਰੋਮਣੀ ਕਮੇਟੀ ਨੂੰ ਬਹੁਤ ਖਰੀਆਂ ਖਰੀਆਂ, ਤੁਸੀਂ ਜੇ ਚੈੱਕ ਕਰ ਲਓ ਸੋਸ਼ਲ ਮੀਡੀਆ, ਕੋਈ ਅਕਾਊਂਟਸ ਚੈੱਕ ਕਰ ਲਓ, ਦੇਖੋ ਕੀ ਕੀ ਕੁਝ ਬੋਲ ਰਹੇ ਸੀ ਸ਼੍ਰੋਮਣੀ ਕਮੇਟੀ ਬਾਰੇ। ਤੇ ਜਦੋਂ ਤੱਕ ਗਿਆਨੀ ਰਘਵੀਰ ਸਿੰਘ ਜੀ ਇਸ ਮਾਮਲੇ ਬਾਰੇ ਚੁੱਪ ਰਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਿਉਂਕਿ ਉਹਨਾਂ ਦੀ 2 ਦਿਨਾਂ ਬਾਅਦ ਪ੍ਰਤੀਕਿਰਿਆ ਆਈ ਸੀ ਮਨਦੀਪ ਜੀ ਇਹ ਫੈਸਲੇ ਤੋਂ ਬਾਅਦ।
ਉਹਨਾਂ ਨੂੰ ਵੀ ਲੋਕ ਉਹਨਾਂ ਦੀ ਚੁੱਪੀ ਤੇ ਵੀ ਸਵਾਲ ਚੁੱਕ ਰਹੇ ਸੀ। ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਭਾਵੇਂ ਜੋ ਮਰਜ਼ੀ ਹੋਵੇ, ਜਦੋਂ ਕੋਈ ਮਾਮਲਾ ਆਉਂਦਾ ਤਾਂ ਲੋਕ ਚਾਹੁੰਦੇ ਨੇ ਵੀ ਪ੍ਰਤੀਕਿਰਿਆ ਆਵੇ, ਜਿਹੜਾ ਵਿਅਕਤੀ ਕੋਈ ਜਿਹੜਾ ਅਸਰ ਅੰਦਾਜ਼ ਕਰਨ ਵਾਲਾ ਹੈ, ਜਿਹੜਾ ਉਹਦੇ ਨਾਲ ਜੁੜਿਆ ਹੋਇਆ ਉਸ ਘਟਨਾਕ੍ਰਮ ਨਾਲ। ਤਾਂ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਪ੍ਰਤੀਕਰਮ ਵੀ ਆ ਗਿਆ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅੱਜ ਆਉਣਾ ਵੀ ਸੀ। ਇੱਕ ਤਾਂ ਮੈਨੂੰ ਲੱਗ ਰਿਹਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਦਬਾਅ ਸੀ ਕਿ ਦੇਸ਼ਾਂ ਵਿਦੇਸ਼ਾਂ ਚੋਂ ਵੀ ਹੋ ਸਕਦਾ ਉਹਨਾਂ ਨੇ ਆਪਣੀ ਜ਼ਮੀਰ ਨੇ ਵੀ ਕਿਹਾ ਹੋਵੇ ਵੀ ਜਿਹੜਾ ਕੀਤਾ ਹੈ ਗਿਆਨੀ ਹਰਪ੍ਰੀਤ ਸਿੰਘ ਨਾਲ ਇਹ ਠੀਕ ਨਹੀਂ ਕੀਤਾ, ਗਲਤ ਹੋਇਆ। ਸ਼੍ਰੋਮਣੀ ਕਮੇਟੀ ਨੇ ਲਿਆ ਸੀ ਨਾ ਫੈਸਲਾ, ਫੈਸਲਾ ਕਿਹਦੇ ਕਹਿਣ ਦੇ ਲਿਆ ਇਹ ਦੱਸਣ ਦੀ ਆਪਾਂ ਨੂੰ ਲੋੜ ਨਹੀਂ, ਸਾਰੇ ਸੁਣਨ ਵਾਲੇ ਜਾਣਦੇ ਨੇ ਕਿ ਸ਼੍ਰੋਮਣੀ ਕਮੇਟੀ ਨੂੰ ਚਲਾ ਕੌਣ ਰਿਹਾ, ਕਿਉਂਕਿ ਇੱਕ ਕਿਸਮ ਦੇ ਰਬੜ ਦੀ ਮੋਹਰ ਨੇ ਜਿਹੜੇ ਹੁਣ ਪ੍ਰਧਾਨ ਬਣਦੇ ਨੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ ਭਾਵੇਂ ਕੋਈ ਪ੍ਰਧਾਨ ਬਣਿਆ, ਉਹ ਆਜ਼ਾਦਾਨਾ ਢੰਗ ਨਾਲ ਨਹੀਂ ਅੱਜ ਤੱਕ ਕੰਮ ਕਰ ਸਕਿਆ। ਇਹ ਗੱਲ ਜਥੇਦਾਰਾਂ ਤੇ ਵੀ ਢੁਕਦੀ ਸੀ। ਹਾਲਾਂਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਤੇ jathedar raghbir singh ਦਾ 2 ਦਸੰਬਰ ਦਾ ਜਿਹੜਾ ਫੈਸਲਾ, ਉਹਨਾਂ ਨੇ ਇਸ ਧਾਰਨਾ ਨੂੰ ਜ਼ਰੂਰ ਟੇਕ ਲਾਈ ਸੀ ਕਿ ਨਹੀਂ, ਜਿਹੜੀ ਜਥੇਦਾਰਾਂ ਦੀ ਆਜ਼ਾਦ ਹਸਤੀ ਵੀ ਹੈਗੀ ਹੈ। ਸੋ ਇਸ ਕਰਕੇ ਇੱਕ ਤਾਂ ਇਹ ਹੋ ਸਕਦਾ ਵੀ ਇਹਨਾਂ ਤੇ ਦਬਾਅ ਹੋਵੇ ਸਾਰੇ ਪਾਸਿਓਂ ਵੀ ਤੁਸੀਂ ਗਲਤ ਕੀਤਾ, ਉਸ ਦਬਾਅ ਤੋਂ ਖਹਿੜਾ ਛਡਾਉਣ ਲਈ, ਕਿਉਂਕਿ ਇੱਕ ਪਾਸੇ ਇਹਨਾਂ ਦੀ ਪਾਰਟੀ ਦੀ ਲੀਡਰਸ਼ਿਪ ਸੀ, ਉਹਨਾਂ ਦਾ ਕਹਿਣਾ ਮੋੜ ਨਹੀਂ ਸਕਦੇ ਸੀ, ਉਹਨਾਂ ਦੇ ਕਹਿਣ ਤੇ ਹਟਾਇਆ ਹੋਊਗਾ ਗਿਆਨੀ ਹਰਪ੍ਰੀਤ ਸਿੰਘ ਨੂੰ।
ਬਿਲਕੁਲ ਜੀ। ਹੂੰ। ਜੀ। ਹੂੰ।
ਤੇ ਦੂਜੇ ਪਾਸੇ ਆਪਣੀ ਜ਼ਮੀਰ ਦੀ ਆਵਾਜ਼ ਹੁਣ ਇਹਨਾਂ ਨੇ ਸੁਣੀ ਹੋਣੀ, ਦਬਾਅ ਵੀ ਹੋਏਗਾ ਤੇ ਫਿਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੇ ਵੀ ਸ਼ਰੇਆਮ ਵਿਰੋਧ ਕਰਤਿਆ ਸੀ। ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਵੀ ਆਹਮੋ ਸਾਹਮਣੇ ਆ ਗਏ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਫੈਸਲੇ ਨੂੰ ਲੈ ਕੇ। ਮਨਦੀਪ ਜੀ।
ਕਿਉਂਕਿ ਜਿਸ ਤਰ੍ਹਾਂ ਚੀਲਾ ਸਾਹਿਬ ਮੈਂ ਤੁਹਾਨੂੰ ਇੱਕ ਦੱਸਦਾ ਇੱਥੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਹੀ ਪਰਸੋਂ ਚੌਥੇ ਦੀ ਗੱਲ ਹੈ, ਜਦੋਂ ਸ਼੍ਰੋਮਣੀ akali dal ਦਿੱਲੀ ਦੇ ਵੱਲੋਂ ਇੱਕ ਜਾਂ ਫਿਰ ਇੱਕ ਆਪਣਾ ਸ਼੍ਰੋਮਣੀ akali dal ਜਿਹੜੀ ਉੱਥੇ ਦਿੱਲੀ ਹੈ ਜੀ ਨਾ, ਦੋਨਾਂ ਦੇ ਵੱਲੋਂ, ਦਿੱਲੀ ਗੁਰਦੁਆਰਾ ਕਮੇਟੀ ਤੇ ਸ਼੍ਰੋਮਣੀ akali dal ਦਿੱਲੀ ਦੇ ਵੱਲੋਂ ਇੱਕ ਪੰਥਕ ਕਨਵੈਨਸ਼ਨ ਸੱਦੀ ਗਈ ਹੈ ਜੀ 19 ਫਰਵਰੀ ਨੂੰ, ਜਿਹੜੀ ਸ਼ਾਮ ਨੂੰ ਹੋਣੀ ਹੈ।
ਜੀ ਜੀ
ਉਹਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਸਮੇਤ ਦੇਸ਼ ਭਰ ਦੀਆਂ ਪੂਰੇ ਸਿੱਖ ਜਥੇਬੰਦੀਆਂ, ਭਾਵੇਂ ਹੈਦਰਾਬਾਦ, ਕਲਕੱਤਾ, ਇੰਦੌਰ ਹਨਾ, ਜਿਹੜੀਆਂ ਹੋਣਗੀਆਂ, ਉਹਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ। ਪਰ ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਦਾ ਵਿਰੋਧ ਇਸ ਕਰਕੇ ਕੀਤਾ ਗਿਆ, ਕਹਿੰਦੇ ਵੀ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਉਲੰਘਣਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ। ਕਹਿੰਦੇ ਉਹ ਦਿਨ ਇਤਿਹਾਸ ਦੇ ਵਿੱਚ ਕਾਲਾ ਇਤਿਹਾਸ ਹੋਵੇਗਾ ਕਹਿੰਦੇ।
ਬਿਲਕੁਲ, ਮੈਂ ਤਾਂ ਉਹੀ ਗੱਲ ਕਹਿ ਰਿਹਾ ਮਨਦੀਪ ਜੀ। ਦੇਖੋ ਵੀ ਹੁਣ ਹੋ ਸਕਦਾ ਇਹਨਾਂ ਨੂੰ ਲੱਗ ਰਿਹਾ ਹੋਵੇ ਜਿਵੇਂ ਜਿਵੇਂ ਵਿਰੋਧ ਉਪਜ ਰਿਹਾ ਹੈ, ਜਾਂ ਹੋ ਸਕਦਾ ਫਿਰ akali dal ਨੂੰ ਵੀ ਇਹ ਲੱਗਦਾ ਹੋਵੇ ਵੀ ਹੁਣ ਵਿਰੋਧ ਹੋਰ ਜ਼ਿਆਦਾ ਹੋ ਗਿਆ, ਉਹਨਾਂ ਨੇ ਕਹਿ ਦਿਆ ਹੋਵੇ ਕਿ ਭਾਈ ਤੂੰ ਅਸਤੀਫਾ ਦੇ ਦੇ, ਸ਼ਾਇਦ ਕੋਈ ਜਿਹੜਾ ਵਿਰੋਧ ਉੱਠ ਰਿਹਾ ਹੈ ਉਹਦੇ 'ਚ ਕੋਈ ਠੱਲ ਪੈ ਸਕੇ, ਇਹ ਵੀ ਹੋ ਸਕਦਾ ਹੈ ਕਾਰਨ।
ਜੀ।
ਤੇ ਦੂਜਾ ਵੱਡਾ ਕਾਰਨ ਮਨਦੀਪ ਜੀ ਅਸਤੀਫੇ ਦਾ ਇਹ ਹੈ ਕਿ ਜਿਹੜੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ ਸੀ akali dal ਦੀ ਭਰਤੀ ਕਰਨ ਲਈ, ਉਹਦੇ ਕਨਵੀਨਰ ਸੀ ਹਰਜਿੰਦਰ ਸਿੰਘ ਧਾਮੀ, ਤੇ ਸਰਬਸੰਮਤੀ ਨਾਲ ਫੈਸਲਾ ਹੋਇਆ ਸੀ ਜਿਸ ਦਿਨ ਪਹਿਲੀ ਮੀਟਿੰਗ ਹੋਈ ਸੀ ਪਟਿਆਲੇ ਕਿ ਭੁੰਦੜ ਨੂੰ ਬੁਲਾ ਕੇ ਪੁੱਛਿਆ ਜਾਵੇ ਕਿ ਭਾਈ ਤੁਸੀਂ 7 ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦੇ ਹੋ ਜਾਂ ਨਹੀਂ ਦਿੰਦੇ।
ਜੀ। ਹੂੰ। ਜੀ।
ਤੇ ਭੁੰਦੜ ਸਾਹਿਬ ਨੇ ਪਹਿਲਾਂ ਇੱਕ ਮੀਟਿੰਗ ਤੋਂ ਟਾਲਾ ਵੱਟਿਆ, ਫਿਰ ਦੂਜੀ ਤੋਂ ਵੱਟਿਆ, ਫਿਰ ਉਹਨਾਂ ਦੇ ਘਰੇ ਵੀ ਜਾ ਕੇ ਆਏ ਕਿ ਦੱਸੋ। ਹੁਣ ਨਾ ਤਾਂ ਭੁੰਦੜ ਸਾਹਿਬ ਇਹ ਕਹਿ ਸਕਦੇ ਨੇ ਕਿ ਅਸੀਂ ਇਹਨਾਂ ਨੂੰ ਅਸਹਿਮਤੀ ਪ੍ਰਗਟ ਕਰਦਾ ਇਸ ਕਮੇਟੀ ਨਾਲ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਹੈ ਤੇ ਉਹ ਕਨਵੀਨਰ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਤੇ ਜਿਹੜੇ ਉਹਨਾਂ ਦੇ ਮੈਂਬਰ ਨੇ ਸਾਰੇ, ਉਹਨਾਂ ਦਾ ਵੀ ਦਬਾਅ ਹੈ।
ਜੀ।
ਹਾਲਾਂਕਿ ਇਹਨਾਂ ਦੀ ਆਪਣੀ ਪਾਰਟੀ ਦੇ ਵੀ ਨੇ, ਭਾਵੇਂ ਉਹਦੇ ਚਾਹੇ ਇਕਬਾਲ ਸਿੰਘ ਝੁੰਦਾ ਹੈ, ਚਾਹੇ ਜਿਹੜੇ ਦੂਜੇ ਆਪਣੇ ਇਹਨਾਂ ਦੇ ਵਿਧਾਇਕ ਨੇ ਏਐਲਈਓ ਨੇ ਜਿਹੜੇ ਮੈਂਬਰ ਨੇ, ਉਹ ਵੀ ਕਹਿ ਰਹੇ ਨੇ ਕਿ ਬਿਲਕੁਲ 7 ਮੈਂਬਰੀ ਕਮੇਟੀ ਕਾਰਜਸ਼ੀਲ ਹੋਣੀ ਚਾਹੀਦੀ ਹੈ।
ਹੂੰ।
ਉੱਥੇ ਵੀ ਦਬਾਅ ਸੀ ਤੇ ਉੱਥੇ ਵੀ ਇਹਨਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ ਸੀ। ਹੁਣ ਉਹਦੀ ਵੀ ਮੀਟਿੰਗ ਬੁਲਾਈ ਹੋਈ ਸੀ ਫੇਰ ਦੁਬਾਰਾ। ਮੈਨੂੰ ਲੱਗਦਾ ਕਿ ਇੱਕ ਤਾਂ ਇਹ ਸਾਰੇ ਜਿਹੜੇ ਘਟਨਾਕ੍ਰਮ ਤੋਂ ਆਪਣਾ ਖਹਿੜਾ ਛਡਾਉਣ ਲਈ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕਿਉਂਕਿ ਇੱਕ ਪਾਸੇ ਉਹਨੂੰ ਬਣਾਉਣ ਵਾਲੇ ਨੇ ਸੁਖਬੀਰ ਸਿੰਘ ਬਾਦਲ ਤੇ ਸਾਰਾ ਗਰੁੱਪ ਉਹਨਾਂ ਦਾ, ਤੇ ਦੂਜੇ ਪਾਸੇ ਸਿੱਖ ਪੰਥ ਹੈ, ਸ੍ਰੀ ਅਕਾਲ ਤਖਤ ਸਾਹਿਬ ਹੈ। ਹੁਣ ਨਾ ਤਾਂ ਉਹ ਅਕਾਲ ਤਖਤ ਸਾਹਿਬ ਨਾਲ ਟੱਕਰ ਲਾ ਸਕਦੇ ਨੇ, ਨਾ ਫਿਰ ਜਿਹੜੇ ਉਹਨਾਂ ਦੇ ਆਪਣੀ ਲੀਡਰਸ਼ਿਪ ਹੈ ਉਹਨਾਂ ਦਾ ਕਹਿਣਾ ਮੋੜ ਸਕਦੇ ਨੇ। ਇਸ ਕਰਕੇ ਉਹਨਾਂ ਨੇ ਵਿਚਾਲਲਾ ਰਾਹ ਚੁਣਿਆ ਕਿ ਭਾਈ ਗੱਦੀ ਛੱਡ ਕੇ ਪਿੱਛੇ ਹਟ ਜਾਓ। ਇਸੇ ਕਰਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖਤਾ ਕਿ ਮੈਨੂੰ 7 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਕਮੇਟੀ ਹੈ ਉਹ ਤੋਂ ਵੀ ਫਾਰਗ ਕਰ ਦਿਓ। ਇਹ ਸਾਰਾ ਕੁਝ ਉਹਨਾਂ ਨੇ ਖਹਿੜਾ ਛਡਾਉਣ ਲਈ ਹੀ ਕੀਤਾ ਹੈ, ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰ ਰਹੇ ਸੀ ਉਹ ਸਾਰੇ ਮਾਮਲਿਆਂ 'ਚ, ਜਿਸ ਕਰਕੇ ਉਹ ਆਪਣਾ ਖਹਿੜਾ ਛਡਾ ਕੇ ਚਲੇ ਗਏ ਨੇ। ਪਰ akali dal ਲਈ ਬਹੁਤ ਵੱਡਾ ਸੰਕਟ ਖੜਾ ਹੋ ਗਿਆ ਮਨਦੀਪ ਜੀ। ਤੇ ਅੱਜ ਵੀ ਜੇ akali dal ਜਿਹੜੀ ਲੀਡਰਸ਼ਿਪ ਹੈ ਸਿਆਣਪ ਤੋਂ ਕੰਮ ਲਵੇ, ਬਿਨਾਂ ਕਿਸੇ ਲੋੜ ਤੋਂ ਜਿਹੜੇ ਵਿਵਾਦ ਖੜੇ ਕੀਤੇ, ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਵਿਰੁੱਧ ਵਿਵਾਦ ਖੜਾ ਕੀਤਾ, ਕੋਈ ਲੋੜ ਨਹੀਂ ਸੀ akali dal ਨੂੰ, ਦੀ ਬੇਲੋੜਾ ਵਿਵਾਦ ਸੀ। ਤੇ akali dal ਨੇ ਆਪਣਾ ਬਹੁਤ ਵੱਡਾ ਮਜ਼ਬੂਤ ਪੰਥਕ ਜਿਹੜਾ ਵਿਰੋਧੀ ਖੜਾ ਕਰ ਲਿਆ ਗਿਆਨੀ ਹਰਪ੍ਰੀਤ ਸਿੰਘ ਦੇ ਰੂਪ ਵਿੱਚ। ਤੇ ਨੰਬਰ 2 ਤੇ ਫਿਰ ਜਿਹੜਾ ਹੈਗੇ ਸੀ ਫੈਸਲੇ ਤਾਂ ਭਰਤੀ ਵਾਲਾ ਜਿਹੜਾ ਮਾਮਲਾ ਸੀ, ਜੇ ਉਹ 7 ਮੈਂਬਰੀ ਕਮੇਟੀ ਦੇ ਰਾਹੀਂ ਭਰਤੀ ਹੋ ਜਾਂਦੀ ਫਿਰ ਵੀ ਤਾਂ akali dal ਦੀ ਉਹਨਾਂ ਲੀਡਰਾਂ ਨੇ ਹੀ ਭਰਤੀ ਕਰਨੀ ਸੀ, ਬਾਕੀਆਂ ਦਾ ਹੈ ਕੀ ਹੈ ਦੱਸੋ ਗਰਾਊਂਡ ਤੇ। ਜੇ ਉਹਨਾਂ ਦੇ ਰਾਹੀਂ ਭਰਤੀ ਹੋ ਜਾਂਦੀ ਤਾਂ ਕੀ ਨੁਕਸਾਨ ਸੀ? ਸਿਰਫ ਇਹ ਮੈਸੇਜ ਜਾਣਾ ਸੀ ਲੋਕਾਂ 'ਚ ਕਿ ਹਾਂ akali dal ਅਕਾਲ ਤਖਤ ਸਾਹਿਬ ਦੀ ਗੱਲ ਮੰਨਦਾ ਹੈ। ਤੇ ਹੁਣ ਇਹ ਸੁਨੇਹਾ ਜਾ ਰਿਹਾ ਕਿ akali dal ਸਾਹਿਬ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਿਹਾ ਹੈ। ਸੋ ਮੱਥਾ ਲਾਉਣ ਵਾਲੇ ਅਕਾਲ ਤਖਤ ਸਾਹਿਬ ਦੇ ਨਾਲ ਇੱਕ ਨਾ ਇੱਕ ਦਿਨ ਉਹ ਜ਼ਰੂਰ ਮੱਥਾ ਝੁਕਦਾ ਹੈ ਉਹਨਾਂ ਦਾ। ਪਹਿਲਾਂ ਝੁਕਾ ਕੇ ਵੀ ਆਏ ਨੇ ਸੁਖਬੀਰ ਸਿੰਘ ਬਾਦਲ ਹੋਰੀ, ਪਤਾ ਨਹੀਂ ਕਿਉਂ ਦੁਬਾਰਾ ਉਹਨਾਂ ਦੇ ਗਲਤ ਸਲਾਹੀਏ ਠੀਕ ਸਲਾਹ ਨਹੀਂ ਦੇ ਰਹੇ ਜਾਂ ਉਹਨਾਂ ਦੀ ਆਪਣੀ ਕੋਈ ਰਣਨੀਤੀ ਹੈ, ਪਰ ਇਹ ਰਣਨੀਤੀ ਜ਼ਰੂਰ ਉਹਨਾਂ ਲਈ ਨੁਕਸਾਨਦੇਹ ਹੋ ਰਹੀ ਹੈ। ਇਸ ਕਰਕੇ ਜਿਹੜਾ ਇਹ ਅਸਤੀਫਾ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ, ਇਹ ਬਹੁਤ ਵੱਡਾ ਸੰਕਟ ਹੈ akali dal ਲਈ। ਹੁਣ ਇਹਦੇ ਚੋਂ akali dal ਕਿਵੇਂ ਬਾਹਰ ਨਿਕਲੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।